ਪਿਆਰੇ ਬੱਚਿਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਅੱਜ ਆਪਾਂ 18 ਫਰਵਰੀ 2026, ਦਿਨ ਬੁੱਧਵਾਰ, ਬੁੱਧਵਾਰ ਨੂੰ ਬੇਟਾ ਅਸੀਂ ਇੰਗਲਿਸ਼ ਬੋਲਾਂਗੇ Wednesday, WEDNESDAY ਬੇਟਾ, Wednesday। ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ, ਤੁਹਾਡਾ ਚਰਿੱਤਰ ਹੀ ਤੁਹਾਡੀ ਪਹਿਚਾਣ ਹੈ। ਬੇਟਾ, ਜੇਕਰ ਤੁਹਾਡਾ ਚਰਿੱਤਰ ਸਹੀ ਹੈ ਤਾਂ ਤੁਹਾਡੀ ਸਮਾਜ ਦੇ ਵਿੱਚ ਵਧੀਆ ਪਛਾਣ ਬਣੇਗੀ। ਜੇਕਰ ਤੁਹਾਡਾ ਬੇਟਾ ਚਰਿੱਤਰ ਸਹੀ ਨਹੀਂ ਤਾਂ ਤੁਹਾਨੂੰ ਸਮਾਜ ਦੇ ਵਿੱਚ ਕੋਈ ਬਹੁਤੀ ਮਾਨਤਾ ਨਹੀਂ ਮਿਲਣੀ। ਤਾਂ ਬੇਟਾ, ਸਾਨੂੰ ਜ਼ਿੰਦਗੀ ਦੇ ਵਿੱਚ ਆਪਣਾ ਚਰਿੱਤਰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈਗੀ। ਸਾਨੂੰ ਸਮਾਜ ਦੇ ਵਿੱਚ ਇੱਕ ਵਧੀਆ ਇਨਸਾਨ ਬਣ ਕੇ ਰਹਿਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈਗੀ। ਤਾਂ ਬੇਟਾ, ਤੁਹਾਡਾ ਚਰਿੱਤਰ ਹੀ ਤੁਹਾਡੀ ਪਹਿਚਾਣ ਹੁੰਦਾ ਹੈਗਾ। ਤਾਂ ਬੇਟਾ, ਆਪਣੇ ਚਰਿੱਤਰ ਨੂੰ ਵੱਧ ਤੋਂ ਵੱਧ ਸਾਫ਼ ਤੇ ਸੁਥਰਾ ਬਣਾਉਣ ਦੀ ਕੋਸ਼ਿਸ਼ ਕਰਿਆ ਕਰੋ। ਤਾਂ ਬੱਚਿਓ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ, ਪੰਜਾਬ ਦੇ ਕਿਹੜੇ ਸ਼ਹਿਰ ਨੂੰ ਝੀਲਾਂ ਦਾ ਸ਼ਹਿਰ ਕਿਹਾ ਜਾਂਦਾ ਹੈਗਾ? ਬੇਟਾ, ਪੰਜਾਬ ਦਾ ਉਹ ਕਿਹੜਾ ਸ਼ਹਿਰ ਹੈਗਾ ਜਿੱਥੇ ਸਭ ਤੋਂ ਵੱਧ ਝੀਲਾਂ ਪਾਈਆਂ ਜਾਂਦੀਆਂ ਨੇ? ਬੇਟਾ, ਉਹ ਹੈਗਾ ਬਠਿੰਡਾ ਸ਼ਹਿਰ। ਬਠਿੰਡਾ ਦੇ ਵਿੱਚ ਸਭ ਤੋਂ ਵੱਧ ਝੀਲਾਂ ਪਾਈਆਂ ਜਾਂਦੀਆਂ ਨੇ। ਬੇਟਾ, ਬਠਿੰਡੇ ਸ਼ਹਿਰ ਨੂੰ ਝੀਲਾਂ ਦਾ ਸ਼ਹਿਰ ਕਿਹਾ ਜਾਂਦਾ ਹੈਗਾ, ਬਠਿੰਡਾ। ਬੇਟਾ ਨੈਕਸਟ, ਭਾਰਤ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈਗੀ? ਬੇਟਾ, ਭਾਰਤ ਦੇ ਵਿੱਚ ਸਭ ਤੋਂ ਉੱਚੀ ਚੋਟੀ ਦਾ ਨਾਮ ਕੀ ਹੈ? ਸਭ ਤੋਂ ਉੱਚੀ ਚੋਟੀ ਕਿਹੜੀ ਹੈਗੀ? ਬੇਟਾ, ਉਹ ਹੈਗੀ ਆ ਮਾਊਂਟ ਐਵਰੈਸਟ। ਕਿਹੜੀ ਹੈ ਬੇਟਾ? Mount Everest. ਬੇਟਾ ਨੈਕਸਟ, 6:15 ਮਿੰਟ ਤੇ ਘੜੀ ਦੀ ਮਿੰਟਾਂ ਵਾਲੀ ਸੂਈ ਕਿੱਥੇ ਹੋਵੇਗੀ? ਦੇਖੋ ਬੇਟਾ, ਜਿਹੜੀ ਮਿੰਟਾਂ ਵਾਲੀ ਸੂਈ ਹੁੰਦੀ ਹੈ ਘੜੀ ਦੀ, ਉਹ ਵੱਡੀ ਹੁੰਦੀ ਹੈਗੀ, ਔਰ ਜਿਹੜੀ ਮਿੰਟਾਂ ਵਾਲੀ ਸੂਈ ਬੇਟਾ, ਉਹ 5 ਦਾ ਪਹਾੜਾ ਪੜ੍ਹਦੀ ਹੈਗੀ। ਜਦੋਂ ਮਿੰਟਾਂ ਵਾਲੀ ਸੂਈ 1 ਤੇ ਹੋਵੇਗੀ ਤਾਂ 5 ਮਿੰਟ ਹੋ ਗਏ, ਜਦੋਂ ਬੇਟਾ 2 ਤੇ ਹੋਊ ਤਾਂ 10 ਮਿੰਟ ਹੋ ਗਏ, ਜਦੋਂ 3 ਤੇ ਹੋਊਗੀ ਤਾਂ 15 ਮਿੰਟ, ਯਾਨੀ ਕਿ 5 ਤੀਏ 15। ਤਾਂ ਬੇਟਾ, ਜਦੋਂ 6:15 ਮਿੰਟ ਹੋਏ ਹੋਣਗੇ, ਜਿਹੜੀ ਮਿੰਟਾਂ ਵਾਲੀ ਸੂਈ ਹੈਗੀ ਉਹ 3 ਤੇ ਹੋਵੇਗੀ। ਕਿੱਥੇ ਬੇਟਾ? 3 ਤੇ। ਬੇਟਾ ਨੈਕਸਟ, ਕੀ ਧੁਨੀ ਤੋਂ ਸ਼ੁਰੂ ਹੋਣ ਵਾਲੇ ਸ਼ਬਦ, ਕੱਕੇ ਬਿਹਾਰੀ ਕੀ ਧੁਨੀ ਤੋਂ ਸ਼ੁਰੂ ਹੋਣ ਵਾਲੇ ਸ਼ਬਦ ਬਣਾਓ। ਬੇਟਾ, ਉਹ ਹੈਗੇ ਨਾ ਜਿਵੇਂ ਕੀਮਤ, ਬੇਟਾ ਕੀਮਤ, ਕੀਰਤਨ, ਬੇਟਾ ਕੀਰਤਨ, ਬੇਟਾ ਕੀਵੀ, ਕੀਤਾ। ਬੇਟਾ, ਇਹ ਜੋ ਕੀ, ਕੱਕੇ ਬਿਹਾਰੀ ਕੀ ਤੋਂ ਜਿਹੜੇ ਸ਼ਬਦ ਸ਼ੁਰੂ ਹੁੰਦੇ ਹੈਗੇ, ਉਹ ਹੈਗੇ। ਬੇਟਾ ਨੈਕਸਟ, ਅੰਕ 2, 3 ਅਤੇ 7 ਨਾਲ ਬਣਨ ਵਾਲੀ ਸਭ ਤੋਂ ਵੱਡੀ ਸੰਖਿਆ। ਦੇਖੋ ਬੇਟਾ, ਤੁਹਾਨੂੰ ਮੈਂ ਸਮਝਾਇਆ ਸੀ ਇੱਕ ਨਾ ਕਲਾਸ ਦੇ ਵਿੱਚ ਵੀ ਜਦੋਂ ਤੁਸੀਂ ਕਿਸੇ ਅੰਕ ਤੋਂ ਵੱਡੀ ਸੰਖਿਆ ਬਣਾਉਣੀ ਹੈਗੀ ਤਾਂ ਉਹਦਾ ਪਹਿਲਾ ਅੰਕ ਵੱਡਾ ਹੋਊਗਾ, ਫਿਰ ਉਦੋਂ ਛੋਟਾ, ਫਿਰ ਉਦੋਂ ਛੋਟਾ। ਜੇ ਬੇਟਾ ਤੁਸੀਂ ਬਣਾਉਣੀ ਛੋਟੀ ਸੰਖਿਆ ਤਾਂ ਪਹਿਲਾ ਅੰਕ ਛੋਟਾ, ਫਿਰ ਵੱਡਾ, ਫਿਰ ਵੱਡਾ। ਤਾਂ ਬੇਟਾ, ਇਹਦੇ ਵਿੱਚ ਸਭ ਤੋਂ ਵੱਡਾ ਅੰਕ ਹੈਗਾ 7, ਫਿਰ ਬੇਟਾ 3, ਫਿਰ 2। ਤਾਂ ਬੇਟਾ, ਇਹ ਬਣੂਗੀ 732।
ਤਾਂ ਬੱਚਿਓ, ਇਹ ਅੱਜ ਦੇ ਆਪਣੇ ਪੰਜਾਬੀ ਦੇ ਸਵਾਲ ਸੀ, ਇਹ ਆਪਾਂ ਸੋਲਵ ਕਰ ਲਏ। ਤੇ ਬੇਟਾ, ਹੁਣ ਆਪਾਂ ਕਰਾਂਗੇ ਇੰਗਲਿਸ਼ ਦੇ ਵਰਡ ਸਟਾਰਟ। ਬੇਟਾ, ਅੱਜ ਹੈਗਾ ਰੁੱਤਾਂ ਬਾਰੇ। ਪਹਿਲਾ ਕੀ ਹੈ ਬੇਟਾ? ਸਮਰ, SUMMER, ਬੇਟਾ ਸਮਰ। ਬੇਟਾ, ਸਮਰ ਹੁੰਦੀ ਹੈ ਗਰਮੀ ਦੀ ਰੁੱਤ। ਬੇਟਾ, ਨੈਕਸਟ WINTER, ਬੇਟਾ ਵਿੰਟਰ। ਬੇਟਾ, ਵਿੰਟਰ ਹੁੰਦੀ ਹੈ ਸਰਦੀ ਦੀ ਰੁੱਤ। ਬੇਟਾ, ਨੈਕਸਟ RAINY, ਬੇਟਾ ਰੈਨੀ ਜਾਂ ਰੇਨੀ। ਬੇਟਾ, ਇਹ ਹੁੰਦੀ ਹੈਗੀ ਵਰਖਾ ਦੀ ਰੁੱਤ। ਮਤਲਬ ਰੇਨ ਹੁੰਦੀ ਹੈ ਵਰਖਾ ਹੋਣੀ ਤੇ ਰੇਨੀ ਹੁੰਦੀ ਵਰਖਾ ਦੀ ਰੁੱਤ। ਬੇਟਾ, ਨੈਕਸਟ SPRING, ਬੇਟਾ ਸਪਰਿੰਗ। ਬੇਟਾ, ਇਹ ਹੁੰਦੀ ਹੈ ਬਸੰਤ ਦੀ ਰੁੱਤ। ਬੇਟਾ, ਲਾਸਟ AUTUMN, ਬੇਟਾ ਆਟਮ। ਬੇਟਾ, ਹੁੰਦੀ ਹੈ ਪਤਝੜ ਦੀ ਰੁੱਤ। ਤਾਂ ਬੱਚਿਓ, ਇਹ ਆਪਣੀ ਅੱਜ ਦੀ ਸਲਾਈਡ ਸੀ। ਸਵੇਰੇ ਮਾਰਨਿੰਗ ਸਾਰੇ ਬੱਚਿਆਂ ਨੇ ਵੀਡੀਓ ਦੇਖ ਕੇ ਸਲਾਈਡ ਨੂੰ ਯਾਦ ਕਰਨਾ ਹੈਗਾ। ਔਰ ਮੇਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈਗੀ ਕਿ ਇਸ ਵੀਡੀਓ ਦੀ ਸਲਾਈਡ ਨੂੰ ਵੱਧ ਤੋਂ ਵੱਧ ਬੱਚਿਆਂ ਦੇ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ। ਸਾਰੇ ਸਾਥੀਆਂ ਦਾ, ਅਧਿਆਪਕ ਸਾਥੀਆਂ ਦਾ, ਬੱਚਿਆਂ ਦਾ ਬਹੁਤ ਬਹੁਤ ਧੰਨਵਾਦ।